Punjab ਸਰਕਾਰ ਤੇ ਮਾਨਯੋਗ DGP ਸਾਹਿਬ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਮੁਹਿੰਮ ਦੇ ਵਿੱਚ ਸਾਡੇ ਮੋਗਾ ਦੇ SSP ਸਾਹਿਬ ਸ਼੍ਰੀ ਅਜੇ ਗਾਂਧੀ IPS ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ CIA ਦੀ ਇੱਕ ਪਾਰਟੀ ਚੁੰਗੀ ਨੰਬਰ 3 ਤੇ ਖੜੀ ਸੀ, ਤਾਂ ਉਹਨਾਂ ਨੂੰ ਇੱਕ ਇਤਲਾਹ ਮਿਲੀ ਕਿ ਇੱਕ ਰਜਿੰਦਰਪਾਲ ਏਲੀਅਸ ਸ਼ਨੀ ਨਾਂ ਦਾ ਵਿਅਕਤੀ ਹੈ, ਜਿਹੜਾ ਨਸ਼ੀਲੀਆਂ ਗੋਲੀਆਂ ਵੇਚਣ ਦਾ ਧੰਦਾ ਕਰਦਾ ਤੇ ਅੱਜ ਉਹ ਮੋਗਾ ਤੋਂ ਬੁੱਕਣ ਵਾਲਾ ਨੂੰ ਜਾਂਦੇ ਜਿਹੜਾ ਚਰਸਤਾ ਆਉਂਦਾ, ਉਹਦੇ ਨੇੜੇ ਵੀ ਮਤਲਬ ਕਾਫੀ ਗੋਲੀਆਂ ਲੈ ਕੇ ਖੜਾ ਤੇ ਕਿਸੇ ਆਪਦੇ ਗਾਹਕ ਨੂੰ ਵੇਚਣ ਦੀ ਫਰਾਕ 'ਚ ਹੈ, ਜਿਹਦੇ ਆਧਾਰ ਤੇ ਥਾਣਾ ਸਿਟੀ ਸਾਊਥ ਵਿਖੇ 22 NDPS act ਤਹਿਤ 31 ਨੰਬਰ ਮੁਕੱਦਮਾ ਦਰਜ ਕੀਤਾ ਤੇ ਮੁਕੱਦਮਾ ਦਰਜ ਕਰਕੇ ਬਕਾਇਦਾ ਰੇਡ ਕੀਤੀ। ਰੇਡ ਕਰਨ ਤੇ ਰਜਿੰਦਰਪਾਲ ਉਕਤ ਨੂੰ ਕਾਬੂ ਕੀਤਾ, ਜਿਹਦੇ ਕੋਲੋਂ 1950 ਨਸ਼ੀਲੀਆਂ ਗੋਲੀਆਂ ਤੇ 700 ਪ੍ਰੈਗਾਬਲਿਨ ਫੜੀਆਂ ਗਈਆਂ। ਤੇ ਜਦੋਂ ਉਸ ਤੋਂ ਪੁੱਛਗਿੱਛ ਕੀਤੀ ਤਾਂ ਉਸਨੇ ਦੱਸਿਆ ਕਿ ਇਹ ਗੋਲੀਆਂ ਉਹ ਜਸਪਾਲ ਸਿੰਘ ਪੁੱਤਰ ਅਵਤਾਰ ਸਿੰਘ ਨਾਂ ਦੇ ਵਿਅਕਤੀ ਨੂੰ ਵੇਚਣ ਚੱਲਿਆ ਸੀ, ਜਿਸ ਨੂੰ ਨਾਮਜ਼ਦ ਕੀਤਾ ਤੇ ਅੱਜ ਸਵੇਰ ਜਸਪਾਲ ਸਿੰਘ ਨੂੰ ਵੀ ਗ੍ਰਿਫਤਾਰ ਕਰ ਲਿਆ, ਜਿਹੜਾ ਕਿ ਸਾਡਾ ਫਾਰਵਰਡ ਲਿੰਕ ਬਣਿਆ ਸੀ। ਉਸ ਤੋਂ ਬਾਅਦ DC ਸਾਹਿਬ ਨੇ ਪ੍ਰੈਗਾਬਲਿਨ ਗੋਲੀਆਂ ਦੀ ਪਾਬੰਦੀ ਕੀਤੀ ਹੋਈ ਹੈ, ਇਸ ਲਈ ਉਕਤ ਮੁਕੱਦਮੇ ਦੇ ਵਿੱਚ 223 BNS ਦਾ ਵਾਧਾ ਕੀਤਾ ਤੇ ਅੱਜ ਦੋਨਾਂ ਦੋਸ਼ੀਆਂ ਨੂੰ ਪੇਸ਼ ਕਰਕੇ ਉਹਦਾ 2 ਦਿਨ ਦਾ ਰਿਮਾਂਡ ਲਿਆ। ਇਸ ਤੋਂ ਗਾਂਹ ਦੀ ਅਗਲੀ ਤਫਤੀਸ਼ ਜਿਹੜੀ ਹੈ ਮੁਕੰਮਲ ਕੀਤੀ ਜਾਊ ਤੇ ਬਕਾਇਦਾ ਇਹਨਾਂ ਤੋਂ ਪੁੱਛਿਆ ਜਾਊਗਾ ਰਜਿੰਦਰਪਾਲ ਤੋਂ ਕਿ ਉਹ ਬੈਕਵਰਡ ਲਿੰਕ ਕੀ ਹੈ, ਕਿ ਲੈ ਕੇ ਕਿੱਥੋਂ ਆਉਂਦਾ ਸੀ।